ਇੱਕ ਉਹ ਟਾਈਮ ਸੀਗਾ ਜਦੋਂ ਲੋਕ ਖਾਦੀ ਦੀ ਬਣਾ ਕੇ ਜਿਹੜੀਆਂ ਆਪਣੇ ਜਿਹੜੇ ਕੱਪੜੇ ਆ, ਉਹ ਘਰ ਦੇ ਵਿੱਚ ਜਿਹੜੀ ਆ ਉਹਦੀ ਵਰਤੋਂ ਉਹ ਕਰਦੇ ਸੀਗੇ, ਕਿਉਂਕਿ ਜਿਹੜੇ ਚਰਖਾ ਕੱਤਣ ਦੀ ਜੇ ਗੱਲ ਕੀਤੀ ਜਾਵੇ ਤੇ ਚਰਖਾ ਕੱਤਣ ਦਾ ਜਿਹੜਾ ਕੰਮ ਦਿਖਾਈ ਦਿੰਦਾ ਸੀ ਤੇ ਖੱਡੀਆਂ ਜਿਹੜੀਆਂ ਉਹ ਚੱਲਦੀਆਂ ਹੁੰਦੀਆਂ ਸੀ। ਲੇਕਿਨ ਹੁਣ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਲੋਪ ਹੁੰਦੀਆਂ ਦਿਖਾਈ ਦੇ ਰਹੀਆਂ। ਲੇਕਿਨ ਕੇਂਦਰ ਸਰਕਾਰ ਵੱਲੋਂ ਲੋਕਾਂ ਨੂੰ ਰੋਜ਼ਗਾਰ ਦੇਣ ਵਾਸਤੇ ਵੀ ਉਹ ਇਹ ਜਿਹੜੇ ਦੁਕਾਨਾਂ ਜਿਹੜੀਆਂ ਉਹ ਹਜੇ ਵੀ ਜਿਹੜੀਆਂ ਖੁੱਲੀਆਂ ਹੋਈਆਂ ਦਿਖਾਈ ਦੇ ਰਹੀਆਂ, ਜੋ ਦਿਖਾਉਂਦੀਆਂ ਵੀ ਕਿਸ ਤਰ੍ਹਾਂ ਜਿਹੜਾ ਪੁਰਾਣਾ ਸਮਾਨ ਹੈ, ਪੁਰਾਣੇ ਜਿਹੜੇ ਹੱਥੀਂ ਕੰਮ ਕੀਤੇ ਹੋਏ ਆ, ਖਾਸ ਤੌਰ ਤੇ ਚਰਖੇ ਤੇ ਜਿਹੜੇ ਕੰਮ ਹੈ, ਉਹ ਜਿਹੜੀਆਂ ਉਹਨਾਂ ਦੀ ਬੈੱਡਸ਼ੀਟਾਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ, ਉਹ ਇੱਥੇ ਮਿਲਦੀਆਂ ਦਿਖਾਈ ਦਿੰਦੀਆਂ। ਤੇ ਇੱਥੇ ਜਿਹੜੇ ਦੁਕਾਨ ਤੇ ਜਿਹੜੇ ਕੰਮ ਕਰਦੇ ਆ, ਕੇਂਦਰ ਸਰਕਾਰ ਵੱਲੋਂ ਵੀ ਜਿਹੜੇ ਇੱਥੇ ਰੋਜ਼ਗਾਰ ਦੇਣ ਦੇ ਮਕਸਦ ਦੇ ਨਾਲ ਇਹੋ ਜਿਹੀਆਂ ਦੁਕਾਨਾਂ ਜਿਹੜੀਆਂ ਖੋਲ੍ਹੀਆਂ ਹੋਈਆਂ ਤੇ ਇੱਕ ਸਸਤਾ ਸਮਾਨ ਲੋਕਾਂ ਨੂੰ ਜਿਹੜਾ ਮਿਲੇ, ਉਸ ਮਕਸਦ ਦੇ ਨਾਲ ਇਹ ਜਿਹੜਾ ਸਮਾਨ ਜਿਹੜਾ ਇੱਥੇ ਰੱਖਿਆ ਹੋਇਆ। ਅਸੀਂ ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਮੌਜੂਦ ਹੈ ਵੀ ਆਖਿਰ ਇਹ ਜਿਹੜੀ ਦੁਕਾਨ ਹੈ, ਇਹ ਕਿੰਨੀ ਦੇਰ ਤੋਂ ਕੇਂਦਰ ਸਰਕਾਰ ਵੱਲੋਂ ਜਿਹੜੀ ਸਰਕਾਰੀ ਤੌਰ ਤੇ ਇਹ ਖੋਲ੍ਹੀ ਗਈ ਹੈ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮਾਨ ਹੈ ਜਾਂ ਕੱਪੜਾ ਹੈਗਾ, ਆਈਟਮਾਂ ਇੱਥੇ ਜਿਹੜੀਆਂ ਮਿਲਦੀਆਂ ਦਿਖਾਈ ਦੇ ਰਹੀਆਂ। ਭਾਜੀ, ਨਮਸਕਾਰ ਜੀ।
ਨਮਸਕਾਰ।
ਭਾਜੀ, ਕਿੰਨੀ ਦੇਰ ਤੋਂ ਜਿਹੜੀ ਆ ਖੋਲੀ ਹੈ ਜੀ ਖਾਦੀ ਭੰਡਾਰ ਵਾਲੀ?
ਇਹ ਕਮ ਸੇ ਕਮ ਵੀ ਇੱਥੇ ਕੋਈ 60 ਕੁ ਸਾਲ ਹੋ ਗਏ ਖੁੱਲੀ ਹੋਈ ਜੀ। ਹਾਂਜੀ, 60 ਸਾਲ ਹੋ ਗਏ ਖੁੱਲੀ ਨੂੰ।
ਤੇ ਕੀ ਭਾਜੀ ਇਹੋ ਜਿਹੇ ਮਤਲਬ ਕਿ ਇੱਥੇ ਸਮਾਨ ਮਿਲਦਾ ਵੀ ਜਿਹੜਾ 60 ਸਾਲ ਸਰਕਾਰ ਵੱਲੋਂ ਖਾਸ ਤੌਰ ਤੇ ਜਿਹੜੀ ਇਹ ਖੋਲੀ ਗਈ ਹੈ, ਵੀ ਲੋਕਾਂ ਨੂੰ ਕੀ ਮਕਸਦ ਦੇ ਨਾਲ ਜਿਹੜਾ ਇਹ ਦੁਕਾਨ ਜਿਹੜੀ ਆ ਉਹ ਖੁਲਾਈ ਗਈ ਹੈ?
ਇਹ ਇਸ ਤਰ੍ਹਾਂ ਖੁੱਲੀ ਸੀ ਕਿ ਮੰਨ ਲਓ ਕਿ ਜਿੱਦਾਂ ਵੀ ਪਹਿਲਾਂ ਹਰ ਘਰ ਦੇ ਵਿੱਚ ਇਹ ਖੱਡੀ ਨਾਲ ਸਮਾਨ ਬੁਣਦੇ ਸੀਗੇ, ਕੱਪੜਾ ਮੰਨ ਲਓ ਬੁਣਦੇ ਸੀਗੇ, ਵੀ ਹਰ ਬੰਦੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਆ। ਜਿੱਦਾਂ ਸਪੋਜ਼ ਕਰ ਲਓ ਕਿ ਅਸੀਂ ਪਹਿਲਾਂ ਰੂੰ ਖਰੀਦਦੇ ਹਾਂ, ਰੂੰ ਖਰੀਦ ਕੇ ਫਿਰ ਅਸੀਂ ਉਹ ਜਿਹੜੀਆਂ ਪਿੰਡਾਂ ਦੇ ਵਿੱਚ ਬੀਬੀਆਂ ਹੈਗੀਆਂ ਚਰਖਾ ਕੱਤਦੀਆਂ ਆ, ਉਹਨਾਂ ਨੂੰ ਫਿਰ ਰੂੰ ਕਤਾਉਂਦੇ, ਉਹਨਾਂ ਕੋਲ ਸੂਤ ਕਤਾਉਂਦੇ ਹਾਂ। ਫਿਰ ਉਸ ਤੋਂ ਬਾਅਦ 'ਚ ਫਿਰ ਅਸੀਂ ਉਹ ਸੂਤ ਨੂੰ ਰੰਗਾਉਂਦੇ ਹਾਂ। ਸੂਤ ਰੰਗਾ ਕੇ ਫਿਰ ਅਸੀਂ ਜਿਹੜੇ ਕਾਰੀਗਰ ਆ ਸਾਡੇ ਜੁਲਾਹੇ ਹੈਗੇ ਆ, ਜਿਹੜੇ ਮਾਲ ਤਿਆਰ ਕਰਦੇ, ਫਿਰ ਅਸੀਂ ਉਹਨਾਂ ਨੂੰ ਦਿੰਦੇ ਹਾਂ। ਫਿਰ ਉਹ ਧੋਬੀ ਘਾਟ ਵਿੱਚ ਜਾਂਦਾ ਮਾਲ, ਧੋ ਕੇ ਫਿਰ ਸਾਡੇ ਕੋਲ ਆਉਂਦਾ ਹੈ। ਫਿਰ ਅਸੀਂ ਕਸਟਮਰ ਨੂੰ, ਅਸੀਂ ਆਪਣੇ ਜਿਹੜੇ ਸਾਡੇ ਗ੍ਰਾਹਕ ਹੈਗੇ ਆ, ਫਿਰ ਉਹਨਾਂ ਨੂੰ ਸੇਲ ਕਰਦੇ ਹਾਂ। ਤੇ ਮਿਨੀਮਮ ਜ਼ਿਆਦਾ ਜਿਹੜਾ ਮਾਲ, ਮੰਨ ਲਓ ਜਿਹੜਾ ਜ਼ਿਆਦਾ ਸਾਡੀ ਜਦੋਂ ਸੇਲ ਹੁੰਦੀ ਹੈ ਨਾ, ਉਹ ਜਦੋਂ 2 ਅਕਤੂਬਰ ਮਹਾਤਮਾ ਗਾਂਧੀ ਦਾ ਜਨਮ ਦਿਨ ਹੁੰਦਾ ਨਾ, ਉਦੋਂ ਤੋਂ ਹੀ ਜਾਂ ਕੇਂਦਰ ਸਰਕਾਰ ਸਾਨੂੰ ਸਪੈਸ਼ਲ ਕੰਸੈਸ਼ਨ ਦਿੰਦੀ ਆ। ਉਹਨਾਂ ਦੇ ਜਨਮ ਤੋਂ ਲੈ ਕੇ ਤੇ 30 ਜਨਵਰੀ ਤੱਕ, ਉਹਨਾਂ ਦੀ ਜਦੋਂ ਡੈਥ ਹੋਈ ਸੀਗੀ, 2 ਅਕਤੂਬਰ ਤੋਂ ਲੈ ਕੇ ਤਾਂ 30 ਜਨਵਰੀ ਤੱਕ ਕਦੀ 20% ਵੀ ਆ ਜਾਂਦਾ, ਕਦੀ 25 ਵੀ ਆ ਜਾਂਦਾ, ਕਿ ਪਹਿਲਾਂ 30 ਦੀ 35% ਵੀ ਆਉਂਦਾ ਰਿਹਾ, ਪਰ ਹੁਣ ਕਾਫੀ ਟਾਈਮ ਤੋਂ ਜਿਹੜਾ 20% ਹੀ ਕੰਸੈਸ਼ਨ ਆ ਰਿਹਾ ਆ ਤੇ ਲੋਕ ਲੈ ਰਹੇ ਆ, ਪਸੰਦ ਕਰਦੇ ਆ। ਲੇਕਿਨ ਫਿਰ ਵੀ ਜਿੱਦਾਂ ਪਹਿਲਾਂ ਅੱਜ ਤੋਂ ਮੰਨ ਲਓ 30-35 ਸਾਲ ਪਹਿਲਾਂ ਹਰ ਨੌਜਵਾਨ ਨੂੰ ਹਰ ਘਰ ਵਿੱਚ ਇਹ ਮੰਨ ਲਓ ਲੋਕ ਪਸੰਦ ਕਰਦੇ ਸੀਗੇ। ਹੁਣ ਥੋੜਾ ਜਿਹਾ ਇਹ ਮੰਨ ਲਓ ਕਿ ਕੰਮ ਥੋੜਾ ਘਟਿਆ ਆ।
ਲੇਕਿਨ ਲੈਂਦੇ ਹੈਗੇ ਹੀ ਲੋਕ ਹੁਣ ਥੋੜ੍ਹੀ ਜਿਹੀ ਵੀ ਜਿੱਦਾਂ ਇਹ ਪਹਿਲੇ ਉਹੀ ਡਿਜ਼ਾਈਨ ਚੱਲੀ ਜਾਂਦੇ ਆ, ਇਸ ਕਰਕੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ, ਕਿਉਂਕਿ ਜਿਹੜਾ ਹੱਥ ਨਾਲ ਮਾਲ ਬਣਾਉਂਦੇ ਆ ਉਹ ਜ਼ਿਆਦਾ ਡਿਜ਼ਾਈਨ ਨਹੀਂ ਬਣਦਾ ਹੈਗਾ। ਜੇ ਇਹ ਮਿੱਲਾਂ ਤੋਂ ਮਾਲ ਜਿਹੜਾ ਬਣਦਾ ਆ ਉਹ ਕੁਛ ਵਧੀਆ ਜ਼ਿਆਦਾ ਡਿਜ਼ਾਈਨ ਬਣਾਉਂਦੇ ਆ, ਅਤੇ ਸਾਡੇ ਜਿਹੜੇ ਹੱਥ ਖੱਡੀ ਦੇ ਕਾਰੀਗਰ ਆ ਉਹ ਫਿਰ ਤਾਂ ਉਹਨਾਂ ਨੇ ਸਿੰਪਲ ਹੀ ਬਣਾਉਣਾ ਆ, ਲੇਕਿਨ ਹੁੰਦੀ ਪਿਓਰ 100% ਪਿਓਰ ਕੋਟਨ ਆ, ਵਧੀਆ ਚੀਜ਼ ਆ ਵੀ ਅਗਰ ਸਾਰੇ ਕਸਟਮਰ ਪਾਏ ਜਾਣ ਤਾਂ ਬਹੁਤ ਅੱਛੀ ਚੀਜ਼ ਆ।
ਭਾਜੀ, ਇੱਥੇ ਜਿਹੜੀ ਆਈਟਮ ਹੈਗੀ ਆ, ਲੋਕ ਤੁਸੀਂ ਕਹਿੰਦੇ ਵੀ ਪਸੰਦ ਕਰਦੇ ਆ, ਲੇਕਿਨ ਹੁਣ ਕੁਛ ਜਿਹੜਾ ਇਹਦਾ ਰੁਝਾਨ ਜਿਹੜਾ ਉਹ ਘਟਿਆ ਵੀ ਲੋਕ ਜਿਹੜਾ ਹੁਣ ਘੱਟ ਪਸੰਦ ਕਰਦੇ ਪਏ ਆ। ਇਹਦੇ ਪਿੱਛੇ ਕਾਰਨ ਕੀ ਹੈ? ਮਸ਼ੀਨੀ ਯੁੱਗ ਆ ਗਿਆ ਤੇ ਜਾਂ ਮਤਲਬ ਹੋਰ ਮਾਡਰਨ ਜ਼ਮਾਨਾ ਆ ਗਿਆ, ਉਸ ਦਾ ਫਰਕ ਪੈਂਦਾ ਦਿਖਾਈ ਦੇ ਰਿਹਾ?
ਇਹ ਜ਼ਮਾਨਾ ਬਸ ਇਹੀ ਆ ਜੀ ਕਿ ਮਾਡਰਨ ਜ਼ਮਾਨਾ ਆਇਆ ਕਰਕੇ, ਇਸ ਕਰਕੇ ਮਾਡਰਨ ਜ਼ਮਾਨਾ ਆਉਣ ਕਰਕੇ ਵੀ ਥੋੜ੍ਹੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਨਹੀਂ ਇੰਨਾ ਘੱਟ ਘੱਟ ਥੋੜ੍ਹਾ ਲਾਈਕ ਕਰਦੀ ਆ। ਲੋਕ ਲੈ ਕੇ ਜਾਂਦੇ ਆ, ਹਾਲੇ ਵੀ ਲੈ ਕੇ ਜਾਂਦੇ ਆ, ਫੌਜੀ, ਆਰਮੀ, ਹੋਰ ਬਜ਼ੁਰਗ ਕਾਫੀ ਲਿਆਂਦੇ ਆ। ਜਿੱਦਾਂ ਸਾਡੇ ਤੋਂ ਜੈਕਟਾਂ ਵੀ ਆਉਂਦੀਆਂ ਆ, ਇੱਥੇ ਲੋਈਆਂ ਵੀ ਆਉਂਦੀਆਂ ਆ, ਕੋਟ ਗਾਊਨ ਸਭ ਕੁਛ ਆਉਂਦਾ ਆ। ਅਤੇ ਪਰ ਪਤਾ ਨਹੀਂ ਵੀ ਅਗਰ ਜੇ ਸਾਰੀ ਨਵੀਂ ਜਨਰੇਸ਼ਨ ਪਾਉਣੇ ਤਾਂ ਉਹ ਪਹਿਲਾਂ ਵਾਲਾ ਜ਼ਮਾਨਾ ਦੁਬਾਰਾ ਫਿਰ ਜਾਣੀ ਕਿ ਇਹਨੂੰ ਪ੍ਰਬਲ ਫੇਰ ਹੋ ਵਧੀਆ ਹੋ ਸਕਦਾ ਹੈ ਜਾਣੀ ਕਿ।
ਇਹਦਾ ਮਕਸਦ ਕੀ ਹੈ ਵੀ ਸਰਕਾਰ ਮਤਲਬ ਕਿ ਇਹ ਸਾਰੀਆਂ ਜਿਹੜੀਆਂ ਸਮਾਨ ਹੈਗਾ ਤੁਹਾਨੂੰ ਸਰਕਾਰੀ ਤੌਰ ਤੇ ਜਿਹੜਾ ਇੱਥੇ ਆਉਂਦਾ ਜੀ?
ਇਹ ਸਾਨੂੰ ਸਾਰਾ ਸਰਕਾਰੀ ਤੌਰ 'ਤੇ ਆਉਂਦਾ, ਹਾਂਜੀ ਹਾਂਜੀ, ਇਹ ਸਾਨੂੰ ਗੌਰਮੈਂਟ ਭੇਜਦੀ ਆ, ਹਾਂਜੀ ਹਾਂਜੀ।
ਤੇ ਵੀ ਹੁਣ ਜਿਹੜਾ ਵੀ ਬਣਾਉਣ ਦਾ, ਕੱਤਣ ਦਾ ਕਹਿ ਕੇ ਚਰਖਾ ਕੱਤਣ ਦਾ ਹੁਣ ਕਿਤੇ ਨਾ ਕਿਤੇ ਸਾਨੂੰ ਨਜ਼ਰ ਨਹੀਂ ਆਉਂਦਾ। ਪਿੰਡਾਂ ਦੇ ਵਿੱਚ ਕੋਈ ਹੋ ਸਕਦਾ ਇੱਕਾ ਦੁੱਕਾ ਜਿਹੜੇ ਘਰ ਦੇ ਜਿਹੜੇ ਬਜ਼ੁਰਗ ਹੋਣ ਉਹ ਭਾਵੇਂ ਕੱਤਦੇ ਹੋਣ, ਲੇਕਿਨ ਤੁਹਾਨੂੰ ਮਤਲਬ ਹੁਣ ਲੱਗਦਾ ਵੀ ਇਹ ਚੀਜ਼ਾਂ ਤੋਂ ਲੋਕ ਦੂਰ ਕਿਉਂ ਹੁੰਦੇ ਆ, ਵੀ ਪੁਰਾਣਾ ਵਿਰਸਾ ਸੀਗਾ ਉਹ ਖਤਮ ਹੁੰਦਾ ਜਾ ਰਿਹਾ?
ਇਹ ਹੁਣ ਆਪਣੇ ਪੰਜਾਬ ਦੇ ਵਿੱਚ ਤਾਂ ਕੋਈ ਬਹੁਤ ਘੱਟ ਆ, ਯਾਨੀ ਕਿ ਚਰਖਾ ਹੁਣ ਬੀਬੀਆਂ ਨਹੀਂ ਕੱਤਦੀਆਂ ਹੈਗੀਆਂ, ਕਿਉਂਕਿ ਜਿਹੜੀਆਂ ਪੁਰਾਣੀਆਂ ਬੀਬੀਆਂ ਨੂੰ ਬਹੁਤ ਸ਼ੌਂਕ ਸੀਗਾ ਉਹ ਉੱਪਰ ਚਲੇ ਗਈਆਂ, ਸਵਰਗਵਾਸ ਹੋ ਗਈਆਂ। ਗਾਹਾਂ ਜਿਹੜੀਆਂ ਉਹਨਾਂ ਦੀ ਨੂੰਹਾਂ ਆ ਜਾਂ ਉਹਨਾਂ ਦੇ ਬੱਚੇ ਆ, ਅਤੇ ਉਹ ਇੰਨਾ ਹੁਣ ਉਹ ਇਸ ਕੱਤਣ ਕਤਾਉਣ ਦੇ ਵਿੱਚ ਲਾਈਕ ਥੋੜ੍ਹਾ ਜਿਹਾ ਨਹੀਂ ਕਰਦੇ ਹੈਗੇ। ਜੇ ਇੱਕ ਟਾਈਮ ਦੀ ਵੀ ਜੋ ਪ੍ਰੋਬਲਮ ਜਿਹਦਾ ਕੋਈ ਕਹਿ ਲਓ, ਅਤੇ ਜੇ ਇੱਕ ਨਵਾਂ ਯੁੱਗ ਆ ਗਿਆ ਹੈਗਾ ਆ, ਅਤੇ ਇਸ ਕਰਕੇ ਵੀ ਹੁਣ ਜਿਹੜਾ ਜ਼ਿਆਦਾ ਮਾਲ ਬਣਦਾ ਆ ਇਹ ਆਪਣੇ ਪੰਜਾਬ ਤੋਂ ਆਊਟ ਆਫ ਸਟੇਟ ਇਹ ਸਾਰਾ ਮਾਲ ਜ਼ਿਆਦਾ ਬਣਦਾ ਆ। ਤਾਂ ਯੂਪੀ ਆ, ਉਹ ਯੂਪੀ 'ਚ ਕਾਨਪੁਰ ਹੋ ਗਿਆ, ਦੌਸਾ ਰਾਜਸਥਾਨ 'ਚ ਹੋ ਗਿਆ, ਇੱਧਰ ਬਿਹਾਰ 'ਚ, ਬੰਬੇ, ਮਹਾਰਾਸ਼ਟਰ, ਇੱਧਰ ਬਹੁਤ ਜ਼ਿਆਦਾ ਬਣਦਾ ਆ ਮਾਲ।
ਉੱਥੇ ਹੀ ਆ।
ਇਹ ਸਾਰਾ ਮਾਲ ਜ਼ਿਆਦਾ ਹੁਣ ਉੱਧਰ ਹੀ ਬਣਦਾ ਆ।
ਤੇ ਕੀ ਮਤਲਬ ਕਿ ਇੱਥੇ ਵੀ ਜਿਹੜਾ ਸਮਾਨ ਹੈ ਇਸ ਸਮੇਂ ਮਕਸਦ ਇਹੀ ਹੋਇਆ ਵੀ ਸਰਕਾਰ ਦਾ ਵੀ ਲੋਕਾਂ ਨੂੰ ਸਸਤੇ ਭਾਅ ਮਿਲੇ ਤੇ ਜਿਹੜੀਆਂ ਪੁਰਾਣੀਆਂ ਜਿਹੜੀਆਂ ਯਾਦਾਂ ਜਾਂ ਕਹਿ ਸਕਦੇ ਵਿਰਸਾ ਜਿਹੜਾ ਉਹ ਜੀਵਿਤ ਰਵੇ।
ਉਹ ਜੀਵਤ ਰਵੇ, ਹਾਂਜੀ। ਤਾਂ ਅਸੀਂ ਤਾਂ ਹਰ ਤਰ੍ਹਾਂ ਦੇ ਹੱਥ ਪੱਲੇ ਮਾਰਦੀ ਆ, ਅਸੀਂ ਵੀ ਮਾਲ ਬਹੁਤ ਜਾਣੀ ਕਿ ਕਰੀਦੇ ਆ। ਸਰਕਾਰ ਵੀ ਇਸ ਨੂੰ ਬਹੁਤ ਪ੍ਰਮੋਟ ਕਰਦੀ ਹੈਗੀ ਆ ਕਿ ਇਹਨੂੰ ਕੰਮ ਹਮੇਸ਼ਾ ਹੀ ਚੱਲਦਾ ਰਹੇ, ਅਤੇ ਜਿੱਦਾਂ ਵੀ ਹਰ ਵਾਰ 20% ਲੈਸ ਗੌਰਮੈਂਟ ਦਿੰਦੀ ਆ ਵੀ ਆਉਣਾ ਕੰਮ ਚੱਲਣਾ ਚਾਹੀਦਾ ਆ। ਹਰ ਵਾਰ 20%, ਇਸ ਵਾਰ ਵੀ ਆ 2 ਅਕਤੂਬਰ ਲੈ ਕੇ ਤਾਂ 31 ਜਨਵਰੀ ਤੱਕ, 30 ਜਨਵਰੀ ਤੱਕ 20% ਲੈਸ ਆਇਆ ਹੋਇਆ ਆ।
ਤੇ ਕਾਰਨ ਕੀ ਹੈ ਵੀ ਲੋਕ ਜਿਹੜੇ ਛੱਡਣ ਦਾ ਕਾਰਨ ਕੀ ਹੈ ਵੀ ਕੀ ਉਹਨੇ ਪੈਸੇ ਨਹੀਂ ਮਿਲਦੇ ਤੇ ਜਾਂ ਮਤਲਬ ਇਹਨਾਂ ਦੀ ਕੋਈ ਮੰਗ ਹੈ ਉਹ ਘੱਟ ਗਈ ਹੈ?
ਨਹੀਂ, ਮੰਗ ਤਾਂ ਕੋਈ ਨਹੀਂ ਹੈਗੀ, ਪਰ ਪਤਾ ਨਹੀਂ ਵੀ ਲੋਕ ਇਹ ਗੱਲ ਜਿੱਦਾਂ ਕਹਿੰਦੇ ਵੀ ਆਪਣੇ ਤੋਂ ਸਮਝ ਬਾਹਰ ਆ ਵੀ ਲੋਕ ਕਿਉਂ ਕਿਉਂ ਨਹੀਂ ਲੈ ਰਹੇ। ਹਾਂਜੀ, ਲੈਣਾ ਚਾਹੀਦਾ ਆ, ਵਧੀਆ ਅੱਛੀ ਚੀਜ਼ ਆ, 100% ਕਾਟਨ ਆ, ਸਾਰਾ ਮਾਲ ਹੱਥ ਦਾ ਬਣਿਆ ਹੋਇਆ ਆ, ਵਧੀਆ ਆ।
ਇਹਦੇ ਨਾਲ ਰੁਜ਼ਗਾਰ ਵੀ ਵੱਧਦਾ ਜੀ?
ਰੁਜ਼ਗਾਰ ਤਾਂ ਬਹੁਤ ਜ਼ਿਆਦਾ ਵੱਧਦਾ ਸਾਂਜੀ, ਰੁਜ਼ਗਾਰ ਵੱਧਦਾ। ਦੇਖੋ, ਅਸੀਂ ਜਦੋਂ ਮਾਲ ਬਣਾਉਣਾ ਕਰਦੇ ਹਾਂ, ਅਸੀਂ ਤਾਂ ਨਹੀਂ ਅਸੀਂ ਰੂੰ ਖਰੀਦਦੇ ਹਾਂ, ਜਿੱਥੋਂ ਰੂੰ ਖਰੀਦਦੇ ਹਾਂ ਕਿਸਾਨ ਨੂੰ ਦੇਖੋ ਉਹਨੂੰ ਕਿੰਨਾ ਫਾਇਦਾ ਹੁੰਦਾ ਆ। ਫਿਰ ਰੂੰ ਲੈ ਕੇ ਤਾਂ ਫਿਰ ਅਸੀਂ ਜਿਹੜੀਆਂ ਬੀਬੀਆਂ ਨੂੰ ਕੱਤੀਆਂ ਦਿੰਦੇ ਹਾਂ, ਉਹਨਾਂ ਨੂੰ ਰੁਜ਼ਗਾਰ ਮਿਲਦਾ ਆ। ਫਿਰ ਉਹਨਾਂ ਕੋਲ ਲੈ ਕੇ ਫਿਰ ਅਸੀਂ ਸੂਤ ਜੋ ਕੱਤ ਕੇ ਸਾਨੂੰ ਦਿੰਦੀਆਂ, ਫਿਰ ਉਹ ਅਸੀਂ ਉਹ ਮਾਲ ਰੰਗਸ਼ਾਲਾ ਵਿੱਚ ਰੰਗਾਉਣ ਵਾਸਤੇ ਭੇਜਦੇ ਹਾਂ, ਉਹਨਾਂ ਨੂੰ ਰੁਜ਼ਗਾਰ ਮਿਲਦਾ ਆ। ਫਿਰ ਉਹ ਮਾਲ ਜਲਾਹਿਆਂ ਕੋਲ ਜਾਂਦਾ, ਕਾਰੀਗਰਾਂ ਕੋਲ, ਉਹਨਾਂ ਨੂੰ ਰੁਜ਼ਗਾਰ ਮਿਲਦਾ ਆ। ਫਿਰ ਧੋਬੀ ਘਾਟ ਜਾਂਦਾ ਆ, ਧੋਬੀ ਘਾਟ ਨੂੰ ਰੁਜ਼ਗਾਰ ਮਿਲਦਾ ਆ। ਉਹ ਤੋਂ ਬਾਅਦ ਫਿਰ ਤਿਆਰ ਹੋ ਕੇ ਫਿਰ ਸਾਡੇ ਕੋਲ ਮਾਲ ਆਉਂਦਾ। ਫਿਰ ਸਮਝ ਲਾ ਇੱਕ ਇਹ ਹੁੰਦਾ ਸਾਨੂੰ ਵੀ ਰੁਜ਼ਗਾਰ ਮਿਲਦਾ ਆ, ਸਾਨੂੰ ਵੀ ਸੈਲਰੀ ਮਿਲਦੀ ਆ, ਕਿਉਂਕਿ ਇਹ ਮਾਲ ਵਿਕੇਗਾ ਸਾਨੂੰ ਤਾਂ ਹੀ ਸੈਲਰੀ ਮਿਲੇਗੀ ਆ ਸਾਰਾ।
ਤੁਸੀਂ ਦੇਖ ਸਕਦੇ ਹੋ ਵੀ ਮਤਲਬ ਕਹਿ ਸਕਦੇ ਹਾਂ ਵੀ ਜਿਹੜਾ ਕੇਂਦਰ ਸਰਕਾਰ ਨੇ ਰੋਜ਼ਗਾਰ ਦੇਣ ਦੇ ਮਕਸਦ ਦੇ ਨਾਲ ਜਿਹੜਾ ਇਹ ਇਹੋ ਜਿਹੇ ਜਿਹੜੇ ਸਮਾਨ ਵਾਸਤੇ ਜਿਹੜੀਆਂ ਖਾਦੀ ਭੰਡਾਰ ਜਿਹੜੇ ਆ ਉਹ ਖੋਲ੍ਹੇ ਹੋਏ ਨੇ, ਕਿਉਂਕਿ ਖਾਦੀ ਭੰਡਾਰ ਦੇ ਵਿੱਚ ਹਰ ਜਿਹੜੇ ਖਾਦੀ ਦੀਆਂ ਜਿਹੜੀਆਂ ਚੀਜ਼ਾਂ ਮਿਲਦੀਆਂ, ਭਾਵੇਂ ਪੁਰਾਣਾ ਵਿਰਸਾ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ, ਲੇਕਿਨ ਲੋਕ ਜਿਹੜੇ ਹਜੇ ਵੀ ਇਹ ਚੀਜ਼ਾਂ ਜਿਹੜੀਆਂ ਉਹ ਪਸੰਦ ਕਰਦੇ ਆ, ਲੇਕਿਨ ਉਹ ਖਰੀਦਦੇ ਆ। ਲੇਕਿਨ ਉਹਨਾਂ ਦਾ ਨਾ ਬਣਾਉਣ ਦਾ ਜਿਹੜਾ ਕਾਰਨ ਹੈਗਾ ਵੀ ਉਹ ਇਸੇ ਕਾਰਨ ਹੈਗਾ ਵੀ ਜਿਹੜੇ ਹੁਣ ਬਜ਼ੁਰਗ ਜਿਹੜੇ ਚਰਖਾ ਕੱਤਣ ਦਾ ਜਿਹੜਾ ਕੰਮ ਕਰਦੇ ਆ, ਉਹ ਪੰਜਾਬ ਦੇ ਵਿੱਚ ਕਲਚਰ ਜਿਹੜਾ ਉਹ ਲਗਭਗ ਜਿਹੜਾ ਖਤਮ ਹੁੰਦਾ ਜਾ ਰਿਹਾ, ਜਿਸ ਕਰਕੇ ਥੋੜ੍ਹੀਆਂ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਪਿਆ, ਕਿਉਂਕਿ ਅੱਜ ਕੱਲ੍ਹ ਦੇ ਜਿਹੜੀ ਆ ਯੁੱਗ ਦੇ ਵਿੱਚ ਜਿਹੜੇ ਆ ਨੌਜਵਾਨ ਹੈਗੇ ਆ ਉਹ ਇਹੋ ਜਿਹੇ ਜਿਹੜੇ ਕੰਮ ਉਹ ਨਹੀਂ ਕਰਦੇ, ਇਸ ਕਰਕੇ ਇਸ ਕੰਮ ਤੋਂ ਜਿਹੜਾ ਉਹ ਦੂਰ ਹੁੰਦੇ ਵੀ ਜਾ ਰਹੇ ਆ। ਉਹਨਾਂ ਦਾ ਇਹ ਹੁੰਦਾ ਵੀ ਅੱਜ ਦੇ ਆਧੁਨਿਕ ਯੁੱਗ ਦੇ ਵਿੱਚ ਇਹਦੀਆਂ ਜਿਹੜੀਆਂ ਡਿਮਾਂਡਾਂ ਉਹ ਘਟੀਆਂ ਨੇ, ਓਨਾ ਪੈਸਾ ਵੀ ਨਹੀਂ ਜਿਹੜਾ ਮਿਲਦਾ, ਮਿਹਨਤ ਜ਼ਿਆਦਾ ਹੈਗੀ ਹੈ, ਇਸ ਕਰਕੇ ਜ਼ਿਆਦਾ ਮਿਹਨਤ ਜਿਹੜੀ ਆ ਉਹ ਲੋਕ ਉਹ ਨਹੀਂ ਜਿਹੜਾ ਵੀ ਕਰਨਾ ਚਾਹੁੰਦੇ, ਜਿਸ ਕਰਕੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਦੇ ਜਿਹੜੇ ਲੋਕ ਹੈ ਉਹ ਮਤਲਬ ਕਿ ਉਹ ਭੁੱਲਦੇ ਜਿਹੜੇ ਜਾ ਰਹੇ ਆ। ਵੀ ਹੁਣ ਜਿਹੜਾ ਸਮਾਨ ਜਿਹੜਾ ਹੈਗਾ ਵੀ ਤੁਸੀਂ ਦੇਖ ਸਕਦੇ ਹੋ ਵੀ ਲੋਕ ਇਸ ਤੋਂ ਦੂਰ ਹੁੰਦੇ ਜਾ ਰਹੇ ਆ, ਲੇਕਿਨ ਹਜੇ ਤੱਕ ਵੀ ਕੇਂਦਰ ਸਰਕਾਰ ਵੱਲੋਂ ਇਹ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਹਰ ਇੱਕ ਨੂੰ ਜਿਹੜਾ ਰੋਜ਼ਗਾਰ ਮਿਲੇ ਵੀ, ਇਸ ਕਰਕੇ ਇਹੋ ਜਿਹੇ ਜਿਹੜੇ ਸਮਾਨ ਹੈ ਉਹ ਖਾਦੀ ਭੰਡਾਰ ਜਿਹੜੇ ਹਜੇ ਖੋਲ੍ਹੇ ਹੋਏ ਆ, ਤਾਂ ਜੋ ਹਰ ਇੱਕ ਨੂੰ ਜੇ ਕਿਸਾਨ ਤੋਂ ਲੈ ਕੇ ਜਿਹੜਾ ਵੀ ਮਿਹਨਤ ਕਰਨਾ ਚਾਹੁੰਦਾ ਉਹ ਉਦੋਂ ਤੱਕ ਜਿਹੜਾ ਵੀ ਕਹਿ ਸਕਦੇ ਆ ਵੀ ਉਹਦੀ ਮਿਹਨਤ ਦਾ ਜਿਹੜਾ ਫਲ ਉਹਨੂੰ ਮਿਲੇ ਤੇ ਸਮਾਨ ਜਿਹੜਾ ਉਹਨੂੰ ਤਾਂ ਉਹਦੇ ਤੱਕ ਪਹੁੰਚੇ। ਲੇਕਿਨ ਇਹ ਜਿਹੜੀਆਂ ਖਾਦੀ ਭੰਡਾਰ ਵਾਲੀਆਂ ਜਿਹੜੀਆਂ ਚੀਜ਼ਾਂ, ਇਹਦੀ ਕਿਸੇ ਟਾਈਮ ਦੇ ਵਿੱਚ ਕਾਫੀ ਜ਼ਰੂਰਤ ਹੁੰਦੀ ਸੀ, ਹਰ ਜਿਹੜਾ ਦੂਸਰਾ ਤੀਸਰਾ ਜਿਹੜਾ ਸ਼ਖਸ ਹੈ ਇਸ ਚੀਜ਼ ਦੀ ਜਿਹੜੀ ਆ ਕੱਪੜੇ ਦੀ ਵਰਤੋਂ ਕਰਦਾ ਸੀ। ਲੇਕਿਨ ਹੁਣ ਫੈਸ਼ਨ ਦਾ ਦੌਰ ਹੈ, ਫੈਸ਼ਨ ਦੇ ਦੌਰ ਵਿੱਚ ਹਰ ਨਵੀਂ ਚੀਜ਼ ਆਈਟਮ ਜਿਹੜੀ ਆ ਨਵੀਂ ਜਿਹੜੀ ਆ ਮਿਲਦੀ ਆ, ਜਿਸ ਕਰਕੇ ਲੋਕ ਜਿਹੜੇ ਆ ਇਸ ਤੋਂ ਦੂਰ ਹੁੰਦੇ ਜਾ ਰਹੇ ਆ, ਕਿਉਂਕਿ ਇਹ ਹੱਥੀਂ ਜਿਹੜਾ ਕੰਮ ਹੁੰਦਾ, ਹੱਥੀਂ ਕੰਮ ਦੇ ਵਿੱਚ ਉਹਨੀ ਜਿਹੜੀ ਆ ਵੀ ਕਹਿ ਸਕਦੇ ਆ ਬਣਾਵਟ ਜਿਹੜੀ ਆ ਉਹਨੀ ਵਧੀਆ ਤਰੀਕੇ ਨਾਲ ਨਹੀਂ ਹੁੰਦੀ ਤੇ ਮਸ਼ੀਨੀ ਯੁੱਗ ਦੇ ਵਿੱਚ ਵੀ ਉਹਦੀ ਬਣਾਵਟ ਜ਼ਿਆਦਾ ਵਧੀਆ ਹੁੰਦੀ ਹੈ ਤੇ ਲੈ ਕਹਿ ਸਕਦੇ ਆ ਫੈਸ਼ਨ ਦੇ ਦੌਰ ਦੇ ਵਿੱਚ ਜਿਹੜਾ ਅਸਲੀ ਜਿਹੜੀ ਚੀਜ਼ ਹੈ ਖਾਦੀ ਭੰਡਾਰ, ਉਹ ਜਿਹੜਾ ਦੂਰ ਹੁੰਦਾ ਜਾ ਰਿਹਾ। ਲੇਕਿਨ ਸਰਕਾਰਾਂ ਲਗਾਤਾਰ ਕੋਸ਼ਿਸ਼ ਕਰ ਰਹੀਆਂ ਤਾਂ ਜੋ ਹਰ ਇੱਕ ਨੂੰ ਜਿਹੜਾ ਵੀ ਉਹ ਕੰਮਕਾਜ ਵੀ ਮਿਲੇ, ਉਹਦੇ ਜਿਹੜੀ ਆ ਮਨਪਸੰਦ ਚੀਜ਼ ਵੀ ਮਿਲੇ। ਲੇਕਿਨ ਇਹ ਜਿਹੜੀਆਂ ਕੋਸ਼ਿਸ਼ਾਂ ਹੁਣ ਜਿਹੜੀਆਂ ਵੀ ਰੰਗ ਜਿਹੜੀਆਂ ਲਾਂਦੀਆਂ ਪਹਿਲੇ ਦਿਨਾਂ ਦੇ ਵਿੱਚ ਦਿਖਾਈ ਦਿੱਤੀਆਂ ਸੀਗੀਆਂ, ਲੇਕਿਨ ਹੁਣ ਥੋੜ੍ਹੀਆਂ ਫਿੱਕੀਆਂ ਪੈਂਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਤੇ ਇਹ ਕੰਮ ਜਿਹੜਾ ਹੁਣ ਕੋਸੋਂ ਦੂਰ ਜਿਹੜਾ ਹੁੰਦਾ ਜਾ ਰਿਹਾ ਤੇ ਲੋਕ ਵੀ ਜਿਹੜਾ ਹੱਥੀਂ ਕੰਮ, ਜਿਹੜੀ ਆਪਣੀ ਮਿਹਨਤ ਹੈ, ਖਾਸ ਤੌਰ ਤੇ ਚਰਖਾ ਕੱਤਣਾ, ਉਹਦੇ ਤੋਂ ਜਿਹੜੇ ਦੂਰ ਹੈ, ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.